ਕੱਲ੍ਹ ਪਰਸੋਂ ਦੀ Thar Wali constable ਬਹੁਤ ਚਰਚਾ ਦੇ ਵਿੱਚ ਆ ਤੇ ਤੁਹਾਨੂੰ ਤਾਂ ਪਤਾ ਹੀ ਆ ਕੀ ਮੁੱਦਾ ਆ ਸਾਰਾ। ਤੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਇੱਕ ਜਿਹੜਾ ਅੰਡਰ ਟ੍ਰੇਨਿੰਗ IPS officer ਸੀ, ਉਹਨੇ ਇਸ ਨੂੰ ਫੜਿਆ ਆ ਅਤੇ ਇੰਟਰਵਿਊ ਕਲਿੱਪ ਇੱਕ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਇੱਕ ਵਾਰੀ ਉਹ ਵੀ ਤੁਸੀਂ ਸੁਣੋ।
ਮੈਂ ਤੇ ਉਸ IPS officer ਮੁੰਡੇ ਨੂੰ ਵਧਾਈ ਦਿੰਦਾ ਜਿਹਨੇ ਅਜੇ ਅੰਡਰ ਟ੍ਰੇਨਿੰਗ ਇਹਨੂੰ ਫੜ ਲਿਆ, ਔਰ ਜਦੋਂ ਇਹਨੂੰ ਫੜਿਆ, ਨਾਲ ਦੀ ਨਾਲ ਇਹਦੇ ਕੋਲ ਉਸਨੇ ਦੋ ਆਈਫੋਨ ਖੋਹ ਲਏ ਮਨਦੀਪ, ਆਈਫੋਨ ਦੋ। ਇੱਕ ਲੇਡੀ ਕਾਂਸਟੇਬਲ ਜਿਹਦੀ ਤਨਖਾਹ ਅਜੇ 50,000 ਹੋਊਗੀ ਤੇ 1.5-1.5 ਲੱਖ ਰੁਪਏ ਦੇ ਦੋ ਆਈਫੋਨ ਫੜ ਲਏ। ਉਹ ਜੇ ਅਗਰ ਮੁੰਡਾ IPS officer ਜਿਹੜਾ ਜੇ ਨਾ ਮੋਬਾਈਲ ਫੋਨ ਫੜਦਾ ਤੇ ਇਹਨੇ ਨਾਲ ਦੀ ਨਾਲ ਫੋਨ ਕਰ ਦੇਣਾ ਸੀ ਵੱਡੇ ਅਫਸਰਾਂ ਨੂੰ। ਇਹ ਤੇ ਕੱਲ੍ਹ ਇੱਕ IPS ਅਫਸਰ ਦਾ ਨਾਮ ਲੈ ਗਈ, ਕਹਿੰਦੀ ਐ ਚੁਟਕੀਆਂ ਨਾਲ ਕਹਿੰਦੀ ਮੇਰੀ ਗੱਲ ਕਰਾਓ ਉਹਦੇ ਨਾਲ। ਉਹਨੂੰ ਜਿਹੜੇ ਜਿਨ੍ਹਾਂ ਨੇ ਜਾਂ ਜਿਹੜੇ ਵੀ ਉਸ ਸਮੇਂ ਜਿਹੜੇ ਪੰਜਾਬ ਪੁਲਿਸ ਨੇ ਇੱਕ ANPF ਬਣਾਇਆ, ਐਂਟੀ ਜਿਹੜਾ ਡਰੱਗਜ਼ ਟਾਸਕ ਫੋਰਸ ਬਣਾਈ ਹੈਗੀ ਆ, ਉਹ ਜਦੋਂ ਫੜਨ ਗਏ ਮੌਕੇ ਤੇ, ਤੇ ਉਹਨੂੰ ਕਹਿੰਦੀ ਕਿ ਮੇਰੀ ਉਸ ਅਫਸਰ ਦੇ ਨਾਲ ਗੱਲ ਕਰਾ। ਉਹ ਅਫਸਰਾਂ ਨੇ ਨਾਮ ਤੇ ਰਿਕਾਰਡ ਕਰ ਲਿਆ। ਹੁਣ ਕਈ IPS ਅਫਸਰਾਂ ਨੂੰ ਦੰਦਲਾਂ ਪਈਆਂ ਹੋਈਆਂ ਨੇ ਕਿ ਜੇ ਬੀਬੀ ਬੱਕ ਗਈ ਤੇ ਸਾਡੇ ਘਰ ਦੇ ਵੀ ਪੱਟੇ ਜਾਣੇ ਹੈਗੇ ਨੇ, ਕਿਤੇ ਸਾਡੇ ਨਾਲ ਡਿਵੋਰਸ ਹੋ ਜਾਣ।
ਇੰਟਰਵਿਊ ਦੇਣ ਵਾਲੇ ਵੀਰ ਦਾ ਕਹਿਣਾ ਆ, ਜੇ ਇਸ ਦੇ ਕੋਲੋਂ ਆਈਫੋਨ ਨਾ ਫੜੇ ਜਾਂਦੇ, ਇੱਕ ਫੋਨ ਵੀ ਇਹਦੇ ਕੋਲ ਰਹਿ ਜਾਂਦਾ, ਤਾਂ ਇਹਨੇ ਵੱਡੇ ਵੱਡੇ ਅਫਸਰਾਂ ਨੂੰ ਫੋਨ ਘੁਮਾ ਦੇਣੇ ਸੀ ਤੇ ਫਿਰ ਜਿਹੜਾ IPS officer ਸੀ, ਜਿਹੜਾ ਅੰਡਰ ਟ੍ਰੇਨਿੰਗ ਸੀ, ਫਿਰ ਉਹ 'ਤੇ ਮੁਸੀਬਤ ਬਣ ਜਾਣੀ ਸੀ। ਪਰ ਉਹਨੇ ਸਮਝਦਾਰੀ ਦੇ ਨਾਲ ਕੰਮ ਕੀਤਾ ਤੇ ਬਹੁਤ ਹੀ ਦਲੇਰੀ ਵਾਲਾ ਕੰਮ ਕੀਤਾ, ਇਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ। ਬਾਕੀ ਇਹ ਮੁੱਦਾ ਹੁਣ ਨੈਸ਼ਨਲ ਮੁੱਦਾ ਬਣ ਚੁੱਕਿਆ ਆ। ਨੈਸ਼ਨਲ ਮੀਡੀਆ ਆ ਜਿਹੜਾ, ਉਹ ਹੁਣ ਇਸ ਨੂੰ ਕਵਰ ਕਰ ਰਿਹਾ ਹੈ। ਸੋ ਇਹ ਬਹੁਤ ਵੱਡਾ ਮੁੱਦਾ ਬਣ ਚੁੱਕਿਆ ਆ। ਕੀ ਕਹਿਣਾ ਚਾਹੋਗੇ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਕੱਲ੍ਹ ਨੈਸ਼ਨਲ ਮੀਡੀਆ 'ਤੇ ਵੀ ਬਹੁਤ ਸਾਰੀ ਵੀਡੀਓਜ਼ ਆਈਆਂ ਨੇ ਇਸ ਕਾਂਸਟੇਬਲ ਦੀਆਂ। ਸੋ ਹੋਰ ਵੀ ਵੀਡੀਓਜ਼ ਨੇ ਚੈਨਲ ਦੇ ਉੱਤੇ ਪਾਈਆਂ ਹੋਈਆਂ, ਤੁਸੀਂ ਉਹ ਵੀ ਜਾ ਕੇ ਜ਼ਰੂਰ ਚੈੱਕ ਕਰਿਓ ਤੇ ਸਾਡੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹੋਰ ਲੇਟੈਸਟ ਅਪਡੇਟ ਦੇ ਲਈ। ਧੰਨਵਾਦ।